Mullanpur ਤੇ Mehal Kalan ਦੇ 2 toll plaza ਬੰਦ ਕੀਤੇ ਜਾਣਗੇ। 2 ਅਪ੍ਰੈਲ ਨੂੰ ਰਾਤੀ 12 ਵਜੇ ਤੋਂ ਬਾਅਦ ਦੋਵੇਂ ਟੋਲ ਨਹੀਂ ਚੱਲਣਗੇ। ਇੱਕੋ ਕੰਪਨੀ ਦੇ ਦੋਵੇਂ toll plaza ਨੇ। ਪੰਜਾਬ ਸਰਕਾਰ ਨੇ ਮਿਆਦ ਵਧਾਉਣ ਦੀ ਇਜਾਜ਼ਤ ਨਹੀਂ ਦਿੱਤੀ। ਕੰਪਨੀ ਨੇ ਕੋਵਿਡ ਤੇ ਕਿਸਾਨ ਅੰਦੋਲਨ ਦਾ ਕਾਰਨ ਦੱਸ ਮਿਆਦ ਵਧਾਉਣ ਦੀ ਮੰਗ ਕੀਤੀ ਸੀ। ਟੋਲ ਨੇ 448 ਦਿਨਾਂ ਦੀ ਮਿਆਦ ਵਧਾਉਣ ਦੀ ਮੰਗ ਰੱਖੀ ਸੀ ਤੇ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਕੁੱਲ 12 ਟੋਲ ਪਲਾਜ਼ੇ ਬੰਦ ਕਰ ਚੁੱਕੀ ਹੈ ਔਰ ਕਿਸੇ ਨੂੰ ਵੀ ਐਕਸਟੈਂਸ਼ਨ ਨਹੀਂ ਦਿੱਤੀ ਗਈ ਹੈ। ਕਿਸੇ ਵੀ toll plaza ਦੀ ਮਿਆਦ ਵਧਾਉਣ ਤੋਂ ਮੁੱਖ ਮੰਤਰੀ ਮਾਨ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਖੁਦ ਇਸ ਗੱਲ ਦੀ ਜਾਣਕਾਰੀ ਦਿੱਤੀ, ਟਵੀਟ ਕੀਤਾ। ਉਹਨਾਂ ਨੇ ਟਵਿੱਟਰ ਤੇ, ਐਕਸ ਤੇ ਲਿਖਿਆ, ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ ਰਾਏਕੋਟ Mehal Kalan ਦੇ 2 toll plaza ਨੇ, ਇੱਕ ਪਿੰਡ ਰਕਬਾ ਦੇ ਨੇੜੇ ਮੁੱਲਾਂਪੁਰ, ਦੂਜਾ ਪਿੰਡ Mehal Kalan ਨੇੜੇ ਤੇ ਇੱਕੋ ਕੰਪਨੀ ਦੇ। ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਵੇਰਵਾ ਦੇ ਕੇ 448 ਦਿਨਾਂ ਦੀ ਟੋਲ ਨੂੰ ਵਧਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਪੰਜਾਬ ਸਰਕਾਰ ਵੱਲੋਂ ਨਹੀਂ ਮੰਨਿਆ ਗਿਆ। ਇਹ ਦੋਵੇਂ ਟੋਲ ਮਿਤੀ 2 ਅਪ੍ਰੈਲ ਰਾਤ 12 ਵਜੇ ਬੰਦ ਹੋ ਜਾਣਗੇ। ਇਨਕਲਾਬ ਜ਼ਿੰਦਾਬਾਦ, ਇਹ ਲਿਖਿਆ ਹੈ ਮੁੱਖ ਮੰਤਰੀ Bhagwant mann ਨੇ ਐਕਸ ਦੇ ਉੱਤੇ। ਮੇਰੇ ਸਹਿਯੋਗੀ ਪੰਕਜ ਕਪਾਹੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਸਲੇ ਨੂੰ ਲੈ ਕੇ। ਪੰਕਜ, 12 toll plaza ਪਹਿਲਾਂ ਬੰਦ ਕਰ ਚੁੱਕੀ ਹੈ ਸਰਕਾਰ, 2 ਹੋਰ toll plaza ਬੰਦ ਕੀਤੇ ਜਾ ਰਹੇ ਨੇ ਔਰ ਇਹ ਵੀ ਦੱਸਿਆ ਖੁਦ ਮੁੱਖ ਮੰਤਰੀ ਨੇ ਕਿ ਮਿਆਦ ਵਧਾਉਣ ਦੀ ਮੰਗ ਕੀਤੀ ਸੀ ਇਹਨਾਂ ਦੋਵੇਂ toll plaza ਤੇ, ਪਰ ਇਸ ਨੂੰ ਸਵੀਕਾਰ ਨਹੀਂ ਕੀਤਾ ਗਿਆ। ਪੰਕਜ।
ਦੇਖੋ, ਪੰਜਾਬ ਦੇ ਵਿੱਚ ਲਗਾਤਾਰ ਇਹ ਚਰਚਾ ਰਹਿੰਦੀ ਹੈ ਕਿ ਬਹੁਤ ਸਾਰੇ ਟੋਲ ਪਲਾਜ਼ੇ ਜਿਹੜੇ ਅਜਿਹੇ ਨੇ ਜਿਹੜੇ ਲੋਕਾਂ ਨੇ ਜਦੋਂ ਲੰਘਣਾ ਹੁੰਦਾ ਤਾਂ ਉੱਥੇ ਉਹਨਾਂ ਨੂੰ ਪੈਸੇ ਜਮ੍ਹਾਂ ਕਰਵਾਉਣੇ ਪੈਂਦੇ ਨੇ ਔਰ ਇਸੇ ਕਰਕੇ ਪੰਜਾਬ ਸਰਕਾਰ ਇਹ ਦਲੀਲ ਦੇ ਰਹੀ ਹੈ ਕਿ ਜਿਸ toll plaza ਦੀ ਮਿਆਦ ਪੂਰੀ ਹੋ ਰਹੀ ਹੈ ਉਸ ਨੂੰ ਤੁਰੰਤ ਬੰਦ ਕੀਤਾ ਜਾ ਰਿਹਾ ਹੈ। ਔਰ ਹੁਣ ਦੋ toll plaza, ਇੱਕ ਮੁੱਲਾਂਪੁਰ ਦੇ ਨੇੜੇ ਔਰ ਇੱਕ Mehal Kalan ਦੇ ਨੇੜੇ, ਇੱਕੋ ਹੀ ਕੰਪਨੀ ਦੇ ਸੀਗੇ ਔਰ ਇਹ ਮੁੱਖ ਮੰਤਰੀ ਦੇ ਕੋਲ ਪਹੁੰਚੇ ਸੀਗੇ ਕਿ 448 ਦਿਨਾਂ ਦੀ ਮਿਆਦ ਜਿਹੜੀ ਹੈ ਉਹ toll plaza ਵਧਾਉਣ ਦੀ ਮੰਗ ਕੀਤੀ ਸੀ। ਵਜ੍ਹਾ ਦੱਸੀ ਸੀ ਕਿ ਕਿਸਾਨ ਅੰਦੋਲਨ ਕਰਕੇ toll plaza ਤਕਰੀਬਨ 1 ਸਾਲ ਬੰਦ ਰਿਹਾ ਔਰ ਕੋਵਿਡ ਦੀ ਵਜ੍ਹਾ ਕਰਕੇ toll plaza ਬੰਦ ਰਹੇ ਨੇ। ਲੇਕਿਨ ਮੁੱਖ ਮੰਤਰੀ ਨੇ ਇਹਨਾਂ ਦੀ ਮੰਗ ਨੂੰ ਠੁਕਰਾ ਦਿੱਤਾ ਔਰ ਇਹ ਫੈਸਲਾ ਲਿੱਤਾ ਹੈ ਕਿ ਕਿਉਂਕਿ ਇਹਨਾਂ ਦੀ ਮਿਆਦ ਦੋਵੇਂ toll plaza ਦੀ 2 ਅਪ੍ਰੈਲ ਤੱਕ ਹੈ ਤਾਂ ਇਹਨਾਂ ਨੂੰ 2 ਅਪ੍ਰੈਲ ਤੋਂ ਬਾਅਦ ਰਾਤ 12 ਵਜੇ ਬੰਦ ਕਰ ਦਿੱਤਾ ਜਾਏਗਾ। ਮਿਆਦ ਜਿਹੜੀ ਹੈ ਉਹ ਕਿਸੇ ਵੀ ਤਰੀਕੇ ਨਾਲ ਨਹੀਂ ਵਧਾਈ ਜਾਏਗੀ। ਔਰ ਕਿਤੇ ਨਾ ਕਿਤੇ ਇਹ ਇਸ ਰਸਤੇ 'ਚ ਜਿਹੜੇ ਲੋਕ ਨਿਕਲਦੇ ਸੀ ਗੱਡੀਆਂ ਲੈ ਕੇ ਉਹਨਾਂ ਨੂੰ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਉਹਨਾਂ ਨੂੰ ਹੁਣ ਟੋਲ ਪਲਾਜ਼ੇ ਦੇ ਜਿਹੜੇ ਪੈਸੇ ਨੇ ਉਹ ਨਹੀਂ ਦੇਣੇ ਹੋਣਗੇ।
ਬਿਲਕੁਲ, ਸੋ 2 toll plaza ਅਜਿਹੇ ਨੇ ਜਿਨ੍ਹਾਂ ਤੇ ਲੋਕਾਂ ਨੂੰ ਹੁਣ ਰਾਹਤ ਮਿਲੇਗੀ। 2 ਅਪ੍ਰੈਲ ਰਾਤੀ 12 ਵਜੇ ਤੋਂ ਇਹ ਦੋਵੇਂ ਬੰਦ ਹੋ ਜਾਣਗੇ ਔਰ ਕਿਤੇ ਨਾ ਕਿਤੇ ਬੜਾ ਸਪਸ਼ਟ ਕੀਤਾ ਮੁੱਖ ਮੰਤਰੀ ਨੇ ਕਿ ਮਿਆਦ ਵਧਾਉਣ ਦੀ ਮੰਗ ਕੀਤੀ ਗਈ ਸੀ, ਜਿਸ ਨੂੰ ਅਸੀਂ ਖਾਰਿਜ ਕਰ ਦਿੱਤਾ ਹੈ। ਸਰਕਾਰ ਨੇ ਉਹ ਮਿਆਦ ਵਧਾਉਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਹੈ। ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ 2 toll plaza ਬੰਦ ਹੋ ਜਾਣਗੇ। ਲੁਧਿਆਣਾ ਤੋਂ ਬਰਨਾਲਾ ਜਿਹੜੀ ਸੜਕ ਜਾਂਦੀ ਹੈ ਉਸ ਤੇ ਵਾਇਆ ਸੁਧਾਰ ਰਾਏਕੋਟ Mehal Kalan ਦੇ toll plaza, 2 toll plaza ਨੇ, ਇੱਕ ਪਿੰਡ ਰਕਬਾ ਦੇ ਨੇੜੇ ਹੈਗਾ ਮੁੱਲਾਂਪੁਰ ਤੇ ਦੂਜਾ ਪਿੰਡ Mehal Kalan.
ਇੱਕੋ ਕੰਪਨੀ ਦੇ ਨੇ, ਪਰ ਫਿਲਹਾਲ ਜਿਹੜਾ ਸਰਕਾਰ ਨੇ ਹਦਾਇਤ ਕੀਤੀ ਹੈ, 2 ਅਪ੍ਰੈਲ ਦੀ ਰਾਤੀ 12 ਵਜੇ ਤੋਂ ਬਾਅਦ ਇਹ ਦੋਵੇਂ ਬੰਦ ਹੋ ਜਾਣਗੇ।